ਆਪਾਂ ਵੱਢਣ ਲੱਗੇ ਆ ਕਣਕ, ਅੱਜ ਹੈਗੀ ਆ ਵਿਸਾਖੀ।
ਪਹਿਲਾਂ ਤਾਂ ਗਵਾ ਵੀ ਲਈਆਂ। ਇਹ ਜਮਾਂ ਸੁੱਕੀ ਹੈ ਨਾ।
ਇਹ ਜਮਾਂ ਸੁੱਕੀ ਆ।
ਉਹ ਬਸ ਕਰ ਜਾ ਭਰਾਵਾ, ਤੂੰ ਆ ਟਰੈਕਟਰ ਹੀ ਨਹੀਂ ਅਗਦਾ ਤੂੰ ਤਾਂ ਮੇਰੇ ਕੋਲ ਮੂਡ ਕਰ ਦੇ। ਬੰਦੇ ਤੇ ਟਰੈਕਟਰ ਚੜ ਚੱਲਿਆ। ਚਾਲੀ ਪੰਤਾਲੀ ਹਜ਼ਾਰ ਦੀ ਕਿੱਲੇ ਦੀ ਹੋ ਗਈ। ਹਾਂ, ਤੂੰ ਅੱਜ ਕਿਧਰ ਮਾਰੀ ਜਾਂਦਾ, ਕੀ ਬਣਾਈ ਜਾਂਦਾ ਕੰਜਰ।
ਮਸ਼ੀਨ ਖਰਾਬ ਹੋ ਗਈ, ਦਾਣੇ ਕੱਢਣ ਵਾਲੇ ਪਏ ਆ ਜੀ। ਆਹ ਦੇਖੋ, ਇੱਥੇ ਪਾਇਆ ਸੀ ਆਪਾਂ, ਖਿੱਚ ਦਈਏ ਦੋ ਦੋ। ਉਹ ਬੈਠਾ ਮਸ਼ੀਨ ਵਾਲਾ ਸਰਪੰਚ ਸਾਹਿਬ ਸਾਡੇ। ਹਾਂਜੀ, ਅੱਜ ਦਾ ਆਪਣਾ ਵਲੌਗ ਸਟਾਰਟ ਹੁੰਦਾ ਕਣਕ ਤੋਂ, ਤੇ ਆਪਾਂ ਵੱਢਣ ਲੱਗੇ ਆ ਕਣਕ। ਅੱਜ ਹੈਗੀ ਆ ਵਿਸਾਖੀ, ਵਿਸਾਖੀ ਵਾਲੇ ਦਿਨ ਹੀ ਸ਼ੁਰੂ ਕਰਤਾ ਕੰਮ ਆਪਾਂ। ਕਣਕ ਆਪਣੀ ਜਮਾਂ ਪੱਕੀ ਹੋਈ ਆ, ਦਾਣੇ ਜਿੰਨਾ ਮੋਇਸਚਰ ਭਾਲਦੇ ਆ ਬਾਰਾਂ ਪੂਰਾ ਆਰਾਮ ਨਾਲ ਹੋਊਗਾ। ਉੱਤੋਂ ਰੱਬ ਨੇ ਹਨੇਰ ਛੱਡਿਆ ਹੋਇਆ, ਦੇਖੋ ਇੱਧਰ, ਪਤਾ ਨਹੀਂ ਆਵਾਜ਼ ਆਉਂਦੀ ਹੋਊਗੀ ਨਹੀਂ ਆਉਂਦੀ ਹੋਊਗੀ। ਤੇ ਇੱਕ ਟੈਂਕੀ ਪਵਾ ਲਈ ਆਪਾਂ, ਦਾਣੇ ਤੁਹਾਨੂੰ ਦਿਖਾ ਦਿੰਨੇ ਆ। ਤੇ ਸਾਈਡਾਂ ਤੋਂ ਹਰੇ ਸੀਗੇ, ਸਾਈਡਾਂ ਵਾਲੇ ਛਡਾ ਦਿੰਨੇ ਥੋੜੇ ਥੋੜੇ, ਦੋ ਦੋ ਫੁੱਟ। ਉਹ ਵੀ ਹਰੇ ਨਹੀਂ ਸੀਗੇ, ਥੋੜੇ ਦਾਣੇ ਉਹ ਵਿੱਚ ਆਉਂਦਾ ਸੀ ਦਾਣਾ ਹਰਾ ਵਿੱਚ। ਪਹਿਲਾਂ ਸੁਬਾਹ ਵੈਡ ਵੁੱਡ ਲਾਇਆ ਤੇ ਆਪਾਂ ਇਹਦੀ ਲਾਈਟ ਦੀ ਲਾਈਟਾਂ ਦਾ ਕੰਮ ਜਿਹਾ ਕੀਤਾ, ਸੁੱਚ ਸੁੱਚ ਪਾਉਣ ਵਾਲੀ ਸੀ, ਹਾਰਨ ਹੁਰਨ ਜਿਹੇ ਲਾਉਣ ਵਾਲੇ ਸੀ, ਉਹ ਲਾਏ ਆ। ਚਲੋ ਦਾਣੇ ਦਿਖਾਉਣੇ ਆ ਤੁਹਾਨੂੰ। ਕੱਲ ਆਪਾਂ ਆਏ ਸੀ ਹਜੇ, ਜਿੱਥੇ ਗਏ ਸੀ ਤੁਹਾਨੂੰ ਦੱਸਿਆ ਸੀ ਦਿੱਲੀ, ਦੱਸਿਆ ਹੀ ਨਹੀਂ ਸੀ ਆਪਾਂ ਤੁਹਾਨੂੰ, ਦਿੱਲੀ ਗਏ ਸੀ ਏਅਰਪੋਰਟ ਤੇ। ਦਾਣੇ ਦੇਖੋ, ਹਰਾ ਦਾਣਾ ਕੋਈ ਨਹੀਂਗਾ ਵਿੱਚ, ਦੇਖੋ ਕਣਕ ਜਮਾਂ ਸਹੀ ਆ ਜਮਾਂ, ਦੇਖੋ ਹਰਾ ਦਾਣਾ ਕੋਈ ਨਹੀਂਗਾ। ਪਰ ਆਪਾਂ ਕਸਰ ਕੋਈ ਨਹੀਂ ਛੱਡਣੀ ਗੀ। ਇੱਕ ਆਪਾਂ ਪਾਣੀ ਕੱਢਣਾ ਸੀ, ਉਹ ਵੀ ਨਹੀਂ ਕੱਢਿਆ ਇਹਦੇ ਟਾਇਰਾਂ ਚੋਂ। ਚਲੋ ਵੇਖੀ ਜਾਊਗੀ ਹੁਣ, ਬੰਦ ਕਰ ਦਈਏ ਇਹਨੂੰ। ਪਾਣੀ ਪੀਣਾ ਸੀਗਾ ਤੇ ਪਾਣੀ ਪਤਾ ਨਹੀਂ ਲਿਆਂਦਾ ਕਿ ਨਹੀਂ। ਪਹਿਲਾਂ ਤਾਂ ਆਪਾਂ ਆਖਿਆ ਸੀ ਚਲੋ ਕਿੱਲਾ ਕਿਸਾਨ ਦਾ ਵੱਢ ਕੇ ਵੇਹਣੇ ਆ ਕਿ ਕਿਵੇਂ ਆ, ਤੇ ਹੁਣ ਲੱਗਦਾ ਸਾਰੀ ਵੱਢਣੀ ਪਊਗੀ। ਬਾਕੀ ਮੀਂਹ ਦੱਸੀ ਜਾਂਦੇ ਸੀਗੇ, ਤਾਂ ਹੀ ਸਾਰੇ ਲੱਗੇ ਪਏ ਸੀ, ਮੀਂਹ ਤੋਂ ਪਹਿਲਾਂ ਪਹਿਲਾਂ ਵੱਢ ਲਈਏ। ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਏਡਾ, ਪਰ ਆਪਾਂ ਨੂੰ ਮਸ਼ੀਨ ਵਾਲੇ ਨੇ ਮੁੜ ਕੇ ਲੇਟ ਕਰ ਦੇਣਾ ਸੀਗਾ। ਇਹਨੇ ਟਾਈਮ ਦਿੱਤਾ ਹੋਇਆ ਸੀ ਹਫ਼ਤੇ ਦਾ, ਹਫ਼ਤੇ ਤੋਂ ਵੀ ਜ਼ਿਆਦਾ ਦਾ ਹਜੇ, ਤੇ ਹਫ਼ਤੇ ਤੋਂ ਵੀ ਇਹਨੇ ਲੇਟ ਕਰ ਦੇਣਾ ਸੀ, ਦਸ ਦਿਨ ਲੰਘ ਜਾਣੇ ਸੀ ਹਫ਼ਤੇ। ਤੇ ਕਣਕ ਹੈਗੀ ਆਪਣੀ ਪੱਕੀ ਵੀ ਆਈ ਵੀ ਜਮਾਂ।
ਤਾਂ ਕਰਕੇ ਫਿਰ ਇਹ ਕਹਿੰਦਾ ਸੀਗਾ ਕਿ ਕੱਲ੍ਹ ਨੂੰ ਹੀ ਲਾ ਲਓ, ਤਾਂ ਕਰਕੇ ਅੱਜ ਹੀ ਆ ਗਈ ਸੀ ਫਿਰ ਮਸ਼ੀਨ। ਨਲਕਾ ਪਤਾ ਨਹੀਂ ਚੱਲਦਾ ਕਿ ਨਹੀਂ, ਇਹਨੂੰ ਚਲਾਈਏ, ਪਾਣੀ ਪੀਏ ਘੁੱਟ।
ਕਿਸੇ ਹੋਰ ਨਾਲ ਹੱਸਦਾ ਵੇਖ ਲਿਆ, ਉਹ ਰਹਿਣੀ ਨਾ, ਉਹ ਰਹਿਣੀ ਨਾ। ਔਖਾ ਏ ਵੇ ਤੂੰ, ਔਖਾ ਏ, ਔਖਾ ਏ ਤੇਰੇ ਬਿਨਾਂ ਔਖਾ।
ਔਖਾ ਏ ਨੀ, ਔਖਾ ਏ ਤੇਰੇ ਬਿਨਾਂ ਦਾ ਔਖਾ।
ਕਿੰਨੀਆਂ ਰਾਤਾਂ ਜਾ ਕੇ ਕੱਟੀਆਂ
ਵਫਾਦਾਰ ਹੀਰਾ ਕਿੱਥੇ ਬੈਟਰੀ ਮਾਰਿਆ।
ਗੱਲ ਤਾਂ ਵਫਾਦਾਰ
ਮੌਕਾ ਏ ਵੇ ਤੇਰੇ ਕੋਲ, ਔਖਾ ਏ ਵੇ ਤੇਰੇ ਬਿਨਾਂ।
ਲੋਕੀ ਦੇਣ ਪਿਆਰ ਮੇਰੇ ਤੋਂ ਖੋ।
ਅੱਜ ਤੋਂ ਬਾਅਦ ਨਾ ਤੇਰੇ ਲੱਕ ਨੂੰ ਲੱਗੇ ਲੋਹੇ, ਅੱਜ ਤੋਂ ਬਾਅਦ ਨਾ ਸਿਫਤ ਕਰ ਲੱਕ ਨੂੰ
ਆਦਨਾ ਸਿਫਤ ਨੂੰ ਲੱਗੇ ਲੋਹ ਦੀ
ਰੋਕਾ ਏ ਵੇ ਕਰ ਜਾ
ਰੁਕਾਏ
ਏ ਤੇਰੇ ਬਿਨਾਂ ਔਖਾ ਏ।
ਹਾਏ ਤੇਰੇ ਬਿਨਾਂ
ਖਾਏ। ਲਓ ਜੀ, ਉਹ ਟਰਾਲੀ ਤਾਂ ਆਪਣੀ ਭਰ ਗਈ ਹੈ, ਦੇਖੋ ਉਹ ਭਰ ਗਈ ਟਰਾਲੀ, ਹਵਾ ਵੀ ਬੰਦ ਹੋ ਗਈ ਹੁਣ ਤਾਂ। ਤੇ ਟਰੈਕਟਰ ਆ ਗਿਆ ਸੀ ਇੱਕ ਹੋਰ, ਇਹਨੂੰ ਲੈ ਚੱਲਦੇ ਆ। ਇਹਦੇ 'ਚ ਵੀ ਇੱਕ ਟੈਂਕੀ ਪਾਈ ਵੀ ਆ ਤੇ ਆਹ ਥੋੜ੍ਹਾ ਜਿਹਾ ਛੱਡਤਾ ਸਾਈਡਾਂ ਤੋਂ ਹਰਾ ਕਰਕੇ, ਉਹ ਕੁਛ ਪਰਾਂ ਵੀ ਛੱਡਿਆ ਹੋਣਾ ਸ਼ਾਇਦ। ਇਹ ਮੈਨੂੰ ਲੱਗਦਾ ਤਿੰਨ ਕੁ ਕਿੱਲੇ ਥਾਂ ਹੋਊਗਾ ਸਾਰਾ ਜਿਹੜਾ ਵੱਢਿਆ। ਤੇ ਤਿੰਨਾਂ ਕਿੱਲਿਆਂ 'ਚ ਇੱਕ ਟਰਾਲੀ, ਮਤਲਬ ਕਿ ਜੇ ਆਹ ਟੈਂਕੀ ਵੀ ਉਹਦੇ 'ਚ ਪਾ ਦਈਏ ਤਾਂ ਫੁੱਲ ਟਰਾਲੀ ਹੋ ਗਈ ਇੱਕ ਤਿੰਨਾਂ ਕਿੱਲਿਆਂ 'ਚੋਂ। ਤੇ ਚਲੋ ਪਵਾ ਲਈਏ ਦਾਣੇ ਇਹਦੇ 'ਚ ਤੇ ਟਰਾਲੀ ਲੈ ਕੇ ਆਉਣੇ ਆਪਾਂ ਇੱਕ ਹੋਰ। ਤੇ ਬਾਕੀ ਦੇ ਨਾ ਹੋਊ ਤਾਂ ਬਾਅਦ 'ਚ ਵੱਢ ਲਾਂਗੇ ਫਿਰ ਮੀਂਹ ਤੋਂ ਬਾਅਦ, ਜੇ ਮੀਂਹ ਹੋਇਆ ਤਾਂ। ਚਲੋ ਹੈਲੋ।
ਚੱਲ ਕੇ ਟਰਾਲੀ ਲੈ ਆਈਏ ਆਪਾਂ। ਚਲੋ ਟਰਾਲੀ ਲੈ ਆਈਏ ਤੇ ਫਿਰ ਮਿਲਦੇ ਆ। ਮਸ਼ੀਨ ਚੱਲੀ ਜਾਂਦੀ ਆ। ਉਹ ਬੈਠਾ ਮਸ਼ੀਨ ਵਾਲਾ ਸਰਪੰਚ ਸਾਹਿਬ ਸਾਡੇ। ਲਓ ਜੀ, ਆਪਾਂ ਲੈ ਆਏ ਸੀਗੇ ਟਰਾਲੀ।
ਪੀ ਐਚ ਡੀ ਤੇ ਭਾਰ ਪੈ ਗਿਆ ਪਿਆਰ ਪਲੱਸ ਟੂ ਦਾ। ਸੰਗ ਜੀ ਲੱਗਦੀ ਵਾਰੋ ਦੇ ਤੇਰਾ ਦੋ ਹਜ਼ਾਰ ਦਾ ਪੈ ਗਿਆ ਏ ਕੋਕਾ ਵੇ ਕੋਕਾ ਯਾਰ ਮਿੱਤਰਾ ਔਖਾ ਵੇ ਔਖਾ।
ਇਹ ਤਾਂ ਦੋ ਗੇੜੇ ਲਿਆਂਦੇ ਆ। ਝਾੜ ਤਾਂ ਠੀਕ ਲੱਗਦਾ ਰੱਬ ਵੱਲੋਂ, ਤੇ ਮੀਂਹ ਦਾ ਵੀ ਮੌਸਮ ਤਿਆਰੀ ਹੋਈ ਪਈ, ਦੇਖੋ ਬੱਦਲ। ਝਾੜ ਤਾਂ ਵੈਸੇ ਠੀਕ ਲੱਗਦਾ। ਆਪਾਂ ਨੂੰ ਇੱਕ ਟਰਾਲੀ ਹੋਰ ਚਾਹੀਦੀ ਹੋਊਗੀ, ਕਿਉਂਕਿ ਟਰਾਲੀਆਂ ਇੱਕ ਹੀ ਆਪਣੇ ਕੋਲ ਵੱਡੀ ਆ ਟਰਾਲੀ ਜਿਹੜੀ ਉਹ ਆ ਮਸ਼ੀਨ ਵਾਲੇ ਦੀ, ਬਾਕੀ ਸਾਰੀਆਂ ਟਰਾਲੀਆਂ ਨਿੱਕੀਆਂ ਹੀ ਆ ਗਿਆਰਾਂ ਫੁੱਟੀਆਂ। ਆਪਣੇ ਵਾਲੇ 'ਚ ਫਿਰ ਵੀ ਪੈ ਜਾਂਦੇ ਦਾਣੇ ਵਾਹ, ਕਈਆਂ ਵਾਲੇ 'ਚ ਜਮਾਂ ਨੀਵੇਂ ਹੁੰਦੇ ਬੈੱਡ 'ਚ। ਟਰਾਲੀ ਲਾਈ ਆ ਇਹਦੇ 'ਚ ਵੀ ਹੋ ਗਏ ਬੈੱਡ ਮੈਨੂੰ ਲੱਗਦਾ, ਦੋ ਟੈਂਕੀਆਂ ਪੈ ਗਈਆਂ। ਲਓ ਜੀ, ਆਹ ਵੀ ਵੱਢਿਆ ਗਿਆ ਬੀ ਅੱਡ ਦਾ ਜਿਹੜਾ ਸੀਗਾ, ਇਹ ਅੱਡ ਪਵਾਉਣ ਲੱਗੇ ਆਪਾਂ। ਉਹ ਬੀ ਮਹਿੰਗਾ ਗਾ ਉਹ ਵਾਲਾ, ਮਹਿੰਗਾ ਤਾਂ ਮੇਰੇ ਖਿਆਲ 'ਚ ਆਹ ਵੀ ਸੀਗਾ, ਛੱਬੀ ਸੀਗਾ ਸ਼ਾਇਦ। ਉਹਦੇ 'ਚ ਪਾਉਣੇ ਆ ਦਾਣੇ। ਵੇਖ ਲਿਆ ਵੇਖ ਲਿਆ, ਉਹ ਵੀਡੀਓ ਬਣ ਗਈ ਆ। ਲੈ ਚੱਲੀਏ, ਪਵਾ ਲਈਏ ਉਹ ਵੀ ਟੈਂਕੀ ਜਿਹੜੀ ਹੈਗੀ ਆ, ਤੇ ਉਹ ਆਪਾਂ ਨਹੀਂ ਵੱਢਣਾ ਫਿਰ ਕੈਂਸਲ ਕਰਤਾ, ਕਿਉਂ ਉਹਦੇ ਦਾਣੇ ਹਰੇ ਹਰੇ ਇਹਦੇ 'ਚ ਵੀ ਚੀੜੇ ਇਹਦੇ 'ਚ ਵੀ ਹੈਗੇ ਆ ਵਿੱਚ ਵਿੱਚ, ਬਾਅਦ 'ਚ ਲੈ ਚੱਲਾਂਗੇ। ਤੇ ਉਹ ਆਪਾਂ ਉਹਦੀ ਲੈ ਚੱਲਾਂਗੇ ਨਾਲ ਦੀ ਨਾਲ ਵਢਾ ਕੇ। ਤੇ ਕੁਛ ਆਪਣੀ ਉੱਧਰਲੀ ਖੜੀ ਆ, ਦੂਜੀ ਸਾਈਡ ਹੈਗੀ ਜਿਹੜੀ, ਤੇ ਸੱਚ ਖੱਤੀ ਵੀ ਖੜੀ ਆ ਜੇ ਇੱਧਰ ਚਾਰ ਕਨਾਲਾਂ ਦੀ।
ਕੀ ਹਾਲ ਆ ਸਰਪੰਚ ਸਾਹਿਬ? ਕੀ ਇਹ ਮੱਲਾ ਡਿੱਗੀ ਹੋਣੀ ਸ਼ਾਇਦ।
ਉਹਨੂੰ ਦੁਬਾਰਾ ਲਵਾਈ ਤੇਰੇ ਨੂੰ ਕਹਿਣਾ ਉਹਨਾਂ ਦੁਬਾਰਾ ਲਾ ਗੇੜੇ ਮਾਰ।
ਹੂੰ ਹੋਰ ਕਿਵੇਂ ਸਰਪੰਚ ਸਾਹਿਬ?
ਵਧੀਆ।
ਮੈਂ ਵੇਖ ਲਿਆ, ਮੈਂ ਮਗਰ ਜੇ ਕੀ ਵੇਖਦੇ ਸੀਗੇ
ਮਾਂ ਬੁੜੀਆਂ ਮੈਨੂੰ ਫਿਰ ਸ਼ੱਕ, ਮੈਂ ਬੁੜੀ ਨਾ ਫਿਰਦੀ ਹੋਵੇ।
ਪੰਜਾਬ।
ਮੈਂ ਉਹਨੇ ਬੁੜਾ ਮੈਂ ਵੇਖੀ ਨਹੀਂ ਬੁੜੀ, ਪਿਸ਼ਾਬ ਜਨ ਕੀਤਾ ਮੈਂ ਪਿਸ਼ਾਬ, ਫਿਰ ਮੈਂ ਗਾਂ ਹੋਰ ਤੇ ਕੰਡੇ ਸੀ, ਗਾਂ ਕੰਡੇ ਸੀ ਕੁੜੀ ਆ, ਉਹਦੇ ਪਿਸ਼ਾਬ ਵੀ ਬਹੁਤ ਆਉਂਦੇ।
ਅੱਛਾ, ਗਾਂ ਵਿੱਚ ਵੜ ਜਾਣਾ ਸੀ ਨਾਲੇ ਦੇ।
ਹੋਰ ਉਹ ਕਿਵੇਂ ਛੱਡਤਾ ਈ ਟੋਟਾ ਯਾਰ ਦਾ?
ਇਹ ਯਾਰ ਅੱਡ ਅੱਡ ਆ ਬੀ ਰੱਖਣਾ, ਬੀਜਾਂਗੇ ਇਹ।
ਅੱਛਾ, ਹੋਰ ਵੀ ਗਾਂ ਟੋਟਾ ਆਹੀ ਸੀ।
ਨਾ ਨਹੀਂ, ਆਹ ਸੱਚ ਗਾਂ ਅੱਡਾ ਹੋਰ ਆ, ਤਿੰਨ ਬੀਜ ਇਹ। ਉਹ ਪਰਲਾ ਤਾਂ ਮੈਨੂੰ ਲੱਗਦਾ ਨਾਲ ਹੀ ਲਾ ਦਾਂਗੇ ਆ, ਬਾਅਦ ਚ ਵੱਢਾਂਗੇ।
ਨਹੀਂ, ਆ ਦੋ ਕਿੱਲਿਆਂ ਦਾ ਘੇਰਾ ਇੱਕ ਨਹੀਂ ਸੀਗਾ?
ਇਹ ਹਾਂ, ਦੋ ਕਿੱਲਿਆਂ ਦਾ ਘੇਰਾ ਇਕੱਠਾ,
ਤੇ ਉਹ ਦੋ ਕਿੱਲੇ ਨਹੀਂ ਹੁੰਦਾ ਉੱਥੇ ਕਰਕੇ ਗਾਂ ਹੋਰ ਆ।
ਦੋ ਕਿੱਲਿਆਂ ਦੇ ਵਿੱਚੇ ਬੀਜੇ ਹੋਏ ਨਾ ਥੋੜੇ ਥੋੜੇ।
ਅੱਛਾ ਅੱਛਾ, ਗਾਂ ਇੱਕ ਹੋਰ ਆ ਗਿਆ।
ਹਾਂ,
ਇਹ ਕਹੋ ਤਾਂ ਮੈਂ ਬਈ ਲੈ ਦੋ ਘੱਟੇ ਊਂ ਲੈ ਲੈ ਬੰਦਾ।
ਦੋ ਗੱਟੇ ਥੋੜੀ ਨੇ ਵਾਹ ਹੋ ਜਾਣੇ ਯਾਰ।
ਕਿਆ ਕਣਕ ਹਰੀ ਲੱਗਦੀ। ਮੈਂ ਕਿਹਾ ਯਾਰ ਆਹ ਤਾਂ ਟਰੈਕਟਰ ਲੋਡ ਮੰਨਦਾ ਸੀਗਾ ਝੋ ਝੋਨੇ ਵਰਗੀ।
ਹਾਂ, ਅੱਛਾ,
ਮੈਂ ਕਿਹਾ ਤੇ ਮੈਂ ਕਿਹਾ ਉਹਦਾ ਕਣਕ ਧੂੜ ਵਰਗੀ, ਟਰੈਕਟਰ ਨੂੰ ਪਤਾ ਹੀ ਨਹੀਂ ਲੱਗਦਾ।
ਉਹ ਹਰੀ ਹੈ ਯਾਰ ਜ਼ਿਆਦੇ।
ਹਰੀ ਆ ਉਹ ਰਹਿਣ ਦੋ, ਗੇੜਾ ਲਾ ਕੇ ਵੇਖ ਲਓ, ਜੇ ਤਾਂ ਕੰਮ ਦੀ ਆ ਫਿਰ ਤਾਂ ਭੜਕਾ ਦਿਓ।
ਹੋਰ ਹੂੰ ਹੂੰ
ਇਹ ਨਹੀਂ ਪਤਾ ਹਰੀ ਹੁਰੀ ਦਾ ਸਵੇਰੇ ਇਦੋਂ ਵੀ ਹਰੀ ਹੋ ਜਾਏ ਝੋਨੇ ਵਾਂਗੂ।
ਡੀ
ਮੇਰੀ ਤਾਂ ਫਿਰ ਜ਼ਿਆਦਾ ਲੈਂਦੀ ਸੀ ਦਿਨ, ਗੜਿਆਂ ਦੀ ਬਾਹਲੀ ਕੁੱਟੀ ਆ ਥੱਲੇ।
ਰਾਤ ਨੂੰ ਵੱਢਣੀ ਆ।
ਨਾ ਦਿਨੇ ਵੱਢਣੀ ਪੈਣੀ, ਗੜਿਆਂ ਨੇ ਭੰਨੀ ਪਈ ਆ ਜਮਾਂ, ਮੈਨੂੰ ਬਾਲਣ ਬਣਾਈ ਪਈ ਆ।
ਅੱਛਾ,
ਮੇਰੀ ਤਾਂ ਤੀਹ ਕੁ ਮਣ ਨਿਕਲੀ, ਪੈਂਤੀ ਮਣ ਸੱਚੀ।
ਤੀਹ ਪੈਂਤੀ ਮਣ ਨਾ ਕਦੇ। ਹੂੰ
ਮੇਰੀ ਤੇ ਗੋਰੇ ਮੋੜ ਦੀ ਕਣਕ ਦਾ ਆ ਆ ਜਿਵੇਂ ਮਗਰਾ ਟਾਂਗਰ ਦਾ ਨਹੀਂ ਪਿਆ, ਐ ਕੀਤੀ ਪਈ ਆ।
ਹਾਂ,
ਐਡੇ ਐਡੇ ਤਾਂ ਗੜੇ ਸੀ,
ਤੇ ਗੜੇ ਤਾਂ ਸਾਰੇ ਹੀ ਪਏ ਆ ਇੱਧਰ, ਸਾਡੇ ਵੀ ਇੱਧਰ ਪਏ ਬਹੁਤ ਤੋੜੇ ਸਿੱਟੇ।
ਸਾਰੇ ਨਹੀਂ ਗਏ ਛੋਟੇ ਨਹੀਂ ਆ। ਜਦੋਂ ਆ ਸਿਮਲਾ ਲੰਘ ਕੇ ਨਾ ਤੇ ਇੱਥੇ ਇੱਥੇ ਘਰ ਤੇ ਲਖਵੀਰ ਕੇ ਘਰ ਤੇ ਇਹ ਇਹ ਪਤਾ ਗੜੇ ਕਿੱਥੋਂ ਆਏ ਆ?
ਹਾਂ ਹਾਂ, ਉਧਰਲੇ ਜਿਹੜੇ ਉਧਰ ਨਹੀਂ ਆਪਣੇ। ਹਾਂ ਹਾਂ ਹਾਂ, ਮੜਾ ਵਾਲਾ।
ਇਹ ਜਿਹੜਾ ਤੁਹਾਡਾ ਉਧਰਲਾ ਵਾਹਣ ਨੀਗਾ, ਉੱਥੋਂ ਦੀ ਜਾ ਕੇ ਐ ਮੋੜਾਂ ਦੇ ਘਰ ਉੱਤੋਂ ਦੀ ਮੇਰਾ ਜਿਹੜਾ ਡੰਡੇ ਭਾਣ ਵਾਲਾ ਵਾਹੂ ਆ ਵਾਹਣ ਤੇ ਪਾਲ ਕੇ ਤੇ ਰਾਜੂ ਵਾਲਾ ਜਾਂ ਬੱਲੇ ਵਾਲੇ
ਹਾਂ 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 ਹੂੰ ਹੂੰ ਹਾਂ ਹਾਂ, ਉਧਰੋਂ ਉਧਰ ਡਿੱਗੇ ਸਿੱਟੇ ਤੋੜੇ ਪਏ ਸੀਗੇ।
ਉਧਰ ਹੋਣਗੇ, ਉਧਰ ਹੋਣ।
ਉਹ ਵੇਖੇ ਸਿੱਟੇ ਤੋੜੇ ਪਏ ਸੀ ਜਮਾਂ ਨਾਲੋਂ ਹੀ,
ਸਾਡੇ ਤਾਂ ਜਮਾ ਵਿੱਚ ਬਾਲਣ ਨਹੀਂ ਬਣਾਈ ਪਈ ਕੁੜੀ।
ਸਿੱਟੇ ਹੀ ਲਾਤੇ ਸੀਗੇ ਗੜਿਆਂ ਨੇ। ਫਿਰ ਮੈਂ ਹੈਂ।
ਮੈਂ ਤਾਂ ਉਦੋਂ ਮੁੜ ਕੇ ਖੇਤ ਹੀ ਨਹੀਂ ਗਿਆ। ਅੱਗੇ ਮੈਂ ਦੋ ਵਾਰੀ ਆਇਆ ਸੁਬਾਹ ਸ਼ਾਮ। ਉਹ ਕਣਕ ਜੀ ਨਹੀਂ ਆਇਆ ਜਿਵੇਂ ਟਾਂਗਰ ਪਿਆ ਆਇਆ ਸਾਡੀ ਕਣਕ ਨਾ।
ਅੱਛਾ, ਵੱਡੀ ਤਾਂ ਨਹੀਂ ਅਜੇ? ਕੋਈ ਨਹੀਂ।
ਪੈਂਤੀ ਪੈਂਤੀ ਚਾਲੀ ਮਣ ਮੈਂ ਤਾਂ ਕੀ ਪਤਾ ਨਹੀਂ ਨਿਕਲਿਆ। ਗੋਭੀ ਸਗੋਂ ਮੇਰੀ ਚਾ ਗੋਭੀ ਲਾਈ ਛੇ ਸੱਤ ਕਿੱਲੇ।
ਤੂੰ ਗੋਭੀ ਕਿੰਨੀ ਲਾਈ? ਅੱਛਾ,
ਗੋਭੀ ਮੇਰੀ ਵਧੀਆ ਨਿਕਲੀ ਸਗੋਂ, ਚਾਲੀ ਪੰਤਾਲੀ ਹਜ਼ਾਰ ਦੀ ਕਿੱਲੇ ਦੀ ਹੋ ਗਈ। ਹਾਂ, ਤੂੰ ਅੱਜ ਕੇ ਮਾਰੀ ਜਾਂਦਾ, ਕੀ ਬਣਾਈ ਜਾਂਦਾ ਕੰਜਰ। ਨਿਕਲੇ ਸਗੋਂ ਚਾਲੀ ਪੰਤਾਲੀ ਹਜ਼ਾਰ ਦੀ ਕਿੱਲੇ ਦੀ ਹੋ ਗਈ। ਹਾਂ, ਤੂੰ ਅੱਜ ਕੇ ਮਾਰੀ ਜਾਂਦਾ, ਕੀ ਬਣਾਈ ਜਾਂਦਾ ਕੰਜਰ, ਵੀਡੀਓ ਬਣਾਈ ਜਾਂਦਾ।
ਵਰੀ ਪਾਈ ਦੀ ਆਪਾਂ।
ਨਹੀਂ ਨਹੀਂ ਯਾਰ।
ਬੰਦੇ ਤੇ ਟਰੈਕਟਰ ਚੜ ਚੱਲੇ। ਤੇ ਕਣਕ ਵਜਨ ਚ ਆਹ ਕਾਹ ਵੀ ਕਣਕ ਤੇਰੀ ਬਰੀਕ ਲੱਗੀ ਮੈਨੂੰ ਟਰਾਲੀ 'ਚ।
ਆ ਕਿਵੇਂ ਗੋਲ ਮੋਲਾ? ਇਹ ਤਿੰਨ ਸੌ ਬਹੱਤਰ ਆ।
ਇਹ ਜਮਾਂ ਸੁੱਕੀ ਹੈ ਨਾ।
ਇਹ ਜਮਾਂ ਸੁੱਕੀ ਆ।
ਆ ਬਸ ਕਰ ਜਾ ਭਰਾਵਾ, ਤੂੰ ਆ ਟਰੈਕਟਰ ਹੀ ਨਹੀਂ ਅਗਦਾ ਤੂੰ ਤਾਂ ਮੇਰੇ ਕੋਲ ਮੂਦ ਕਰ ਦੇ।
ਉਹਨੂੰ ਵੀ ਲਾਤੀ ਆਪਾਂ ਮਸ਼ੀਨ, ਚੱਲਦੇ ਆਂ।
ਪਹਿਲਾਂ ਤਾਂ ਗਵਾ ਵੀ ਲਈਆਂ ਕਿਤੇ।
ਇੱਕ ਟਰਾਲੀ ਆਪਣੀ ਗਈ ਚਲੀ, ਉਹ ਮਸ਼ੀਨ ਖਰਾਬ ਹੋ ਗਈ, ਉਹ ਦਾਣੇ ਕੱਢਣ ਵਾਲੇ ਪਏ ਆ ਜੀ। ਆਹ ਦੇਖੋ, ਇੱਥੇ ਪਾਇਆ ਸੀ ਆਪਾਂ। ਟਰਾਲੀਆਂ ਲਾਤੀਆਂ ਅੰਦਰ, ਇੱਕ ਆ ਖੜੀ, ਇੱਕ ਉਹ ਲਾਤੀ ਅੰਦਰ। ਆਪਾਂ ਚੱਲੇ ਸੀਗੇ ਸ਼ਹਿਰ ਰੇਹ ਲੈਣ।
ਨੀ ਹਾਰਦੀ ਏ, ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਤੇ ਨੀ ਹਾਰਦੀ ਏ ਜਿੰਨਾ।